ਸ਼ਰ ਸ਼ਾਹ ਦੈ ਸ਼ਾਹ ਜਿਸ ਪਾਸ ਬੈਠਿਆ ਸੋਹੀ ਹੈ ਸਵਣਾ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਨਲਾ ਚੌਥਾ ਘਰ ਪਹਿਲਾ ਚਉਪਦੀ ਓੰਕਾਰ ਸਤਗੁਰ ਪ੍ਰਸਾਦ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਨ ਹਾਥ ਮੇਰਾ ਹੀ ਰਤਨ ਨਾਮ ਹਰਿ ਘਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਨਾਮ ਦਿਓ ਰਣ ਲਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰ ਹੈ ਹਰ ਨਾਮ ਦ੍ਰਿੜਾਇਆ ਬਿਨ ਨਾਮ ਹੈ ਜੀਵਨ ਪਿਰਥਾ ਰਹਾ ਬੇਲ ਗੁਰ ਮੂੜ ਭਏ ਹ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤਿਨ ਸਾਧੂ ਚਰਨ ਸੇਵੇ ਕਭੂ ਤਿਨ ਸਭ ਜਨਮ ਅਕਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ ਦਾ ਸੰਕੋ ਹਰ ਦਇਆ ਧਾਰ ਜਗਨਨਥ ਹਮ ਅੰਤਲੇ ਗਿਆਨ ਹੀ ਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਤਲੇ ਕੋ ਕਰ ਅੰਚਲ ਦੀਜਾ ਜਨ ਨਾਨਕ ਚਲ ਹੈ ਮਿਲਨ ਹਾਮੇ ਅੰਦਰਲੇ ਗਿਆਨ ਹੀਨੇ ਅਗਿਆਨੀ ਕਿਉ ਚਲੈ ਮਾਰਗ ਪੰਥਾ ਹਮੇ ਅੰਦਰਲੇ ਕਾਗੁਰੇ ਚਲਦੀ ਜਾ ਜਨ ਨਾਨਕ ਚਲਹੈ ਮਨੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ